ਪਰ ਬ੍ਰਹਮ ਤੇ ਗੁਰੂ ਦੇ ਵਿੱਚ ਭੇਦ ਨਹੀਂ ਹੈ ਕਿ ਜੇ ਭੇਦ ਹੀ ਨਹੀਂ ਹੈ ਤਾਂ ਫਿਰ ਇਹ ਦੋ ਨਾਮ ਕਿਉਂ ਨੇ ਇਹ ਗੁਰੂ ਇਹ ਪ੍ਰਭੂ ਇਹ ਪ੍ਰਮਾਤਮਾ ਹੈ ਗੁਰੂ ਅਗਰ ਭੇਦ ਨਹੀਂ ਦੋਵੇਂ ਇੱਕ ਨੇ ਤਾਂ ਫਿਰ ਦੋਹਾਂ ਦਾ ਨਾਮ ਇੱਕ ਹੋਣਾ ਚਾਹੀਦਾ ਦੋ ਨਾਮ ਨੇ ਦੋਹਾਂ ਦੀਆਂ ਕਿਰਿਆਵਾਂ ਵੱਖ-ਵੱਖ ਨੇ ਤਾਂ ਫਿਰ ਦੋ ਹਸਤੀਆਂ ਹੋਣੀਆਂ ਦੋ ਹਸਤੀਆਂ ਨਹੀਂ ਹੈ ਨਾ ਨੇਕ ਸੋਦੇ ਸਿਮਰਤ ਭੇਦ ਪਾਰ ਬ੍ਰਹਮ ਗੁਰੂ ਨਾਏ ਪੈਰ ਪਾਰ ਬ੍ਰਹਮ ਤੇ ਗੁਰੂ ਦੇ ਕੋਈ ਵੇਦ ਨਹੀਂ ਦਰ ਘਰ ਨੂੰ ਲੱਗਿਆ ਹੋਇਆ ਹੈ ਘਰ ਦਰ ਦੇ ਨਾਲ ਜੁੜਿਆ ਹੋਇਆ ਹੈ ਪ੍ਰਭੂ ਗੁਰੂ ਦੇ ਨਾਲ ਜੁੜਿਆ ਹੋਇਆ ਹੈ ਗੁਰੂ ਪ੍ਰਭੂ ਦੇ ਨਾਲ ਜੁੜਿਆ ਹੋਇਆ ਹੈ ਇੰਜ ਦਰ ਘਰ ਦੇ ਨਾਲ ਜੁੜਿਆ ਹੋਇਆ ਹੈ ਘਰ ਦਰ ਦੇ ਨਾਲ ਜੁੜਿਆ ਸੋ ਦਰ ਕਹਿਆ ਸੋ ਘਰ ਕਹਿਆ ਇਸ ਦਰ ਤੱਕ ਸਾਡਾ ਤਨ ਜਾਏਗਾ ਕਿਤਾਈ ਨਹੀਂ ਕਿਤਾਈ ਨਹੀਂ ਨਾ ਜਾ ਹੀ ਨਹੀਂ ਸਕਦਾ ਨਿਰਾਕਾਰ ਦੇ ਦੇਸ਼ ਕੀ ਆਕਾਰ ਤਨ ਨਹੀਂ ਜਾ ਸਕਦਾ ਨਿਰੰਕਾਰ ਦਾ ਦੇਸ਼ ਜੇ ਦਾ ਕੋਈ ਆਕਾਰ ਨਹੀਂ ਚੱਕਰ ਨਹੀਂ ਚਿਹਨ ਨਹੀਂ ਰੂਪ ਨਹੀਂ ਰੰਗ ਨਹੀਂ ਇਹ ਤਨ ਨਹੀਂ ਜਾ ਸਕਦਾ ਤਨ ਤੇ ਹੀ ਰਹਿ ਜਾਏਗਾ ਨਿਰੰਕਾਰ ਦੇ ਦੇਸ਼ ਸਦਾ ਮਨ ਜਾ ਸਕਦਾ ਸਦਾ ਮਨ ਜਾਸ ਕਾਰਨ ਏ ਮਨ ਆਇਆ ਵੀ ਸਿੱਧਾ ਸਿੱਧੇ ਰੂਪ ਦੇਚ ਨਿਰੰਕਾਰਤ ਵਾਇਆ ਇਸ ਵਾਸਤੇ ਗੁਰਬਾਣੀ ਕਹਿੰਦੀ ਹੈ ਤਨ ਤੇ ਮਿੱਟੀ ਹੈ ਮਿੱਟੀ ਸੇ ਰਹਿ ਜਾਏਗੀ ਮਨ ਜੋਤ ਹੈ ਇਹ ਜੋਤ ਦੇਚ ਜੋਤ ਹੋ ਸਕਦਾ ਹੈ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਮਨ ਸੋਖਸ਼ਮ ਸਰੀਰ ਹੈ ਇਨਰਲ ਬਾਡੀ ਹੈ ਸਰੀਰ ਦੇ ਅੰਦਰ ਇੱਕ ਸੋਖਸ਼ਮ ਸਰੀਰ ਹੈ ਕਈ ਕੁਰਸ ਇਸ ਧੰਗ ਨਾਲ ਵੀ ਜੀਂਦੇ ਨੇ। ਔਰ ਇਤਨੀ ਉੱਚੀ ਜ਼ਿੰਦਗੀ ਬਤੀਤ ਕਰਦੇ ਨੇ। ਵਕਤੀ ਤੌਰ ਤੇ ਸੂਖਮ ਸਰੀਰ ਦਾ ਸੰਬੰਧ। ਅਸਥੂਲ ਸਰੀਰ ਨਾਲ ਤੋੜ ਵੀ ਲੈਂਦੇ ਨੇ। ਕੁਝ ਦਿਨਾਂ ਲਈ, ਕੁਝ ਘੰਟਿਆਂ ਲਈ, ਕੁਝ ਸਮੇਂ ਲਈ। ਸਨਾਤਨ ਜਗ ਦੇ ਮਹਾਨ ਜਗਤ ਗੁਰੂ ਸ਼ੰਕਰਾਚਾਰੀਆ। 1 ਮਹੀਨੇ ਆਪਣੇ ਸਰੀਰ ਚੋਂ ਨਿਕਲ ਗਏ। ਇਹਨਾਂ ਨੇ ਆਪਣਾ ਸੂਖਮ ਸਰੀਰ ਜਿਹਨੂੰ ਜੋਤ ਕਹਿੰਦੇ ਨੇ ਮਨ ਕਹਿੰਦੇ ਨੇ ਕੱਢ ਦਿੱਤਾ ਚੇਲਿਆਂ ਨੂੰ ਕਿਹਾ ਇਸ ਥਰੀਂ ਦੀ ਰੱਖਸ਼ਾ ਕਰਨੇ ਮੈਂ ਇੱਕ ਮਹੀਨੇ ਬਾਅਦ ਆਵਾਂਗਾ ਤੇ ਸ਼ੌਕਟ ਸਾਰੀ ਗਾਥਾ ਨਾ ਸੁਣਾਵਾ ਇਹ ਰਾਮ ਰਾਏ ਵੀ ਕਰ ਲੈਂਦੇ ਸਨ ਧਨ ਗੁਰੂ ਹਰ ਰਾਏ ਸਾਹਿਬ ਜੀ ਦੇ ਸਹਿਬਜ਼ਾਦੇ ਆਪਣੇ ਪਤਨੀ ਨੂੰ ਕਿਹਾ ਮੈਂ 7 ਦਿਨ ਬਾਅਦ ਆਵਾਂਗਾ ਮੈਂ ਹੋਰ ਮੰਡਲਾਂ ਦੇ ਜਾਣਾ ਮੇਰੀ ਦੇਹੀ ਦਾ ਖਿਆਲ ਰੱਖੇ ਮੇਰੇ ਸਰੀਰ ਦਾ ਖਿਆਲ ਰੱਖੇ ਰਾਮ ਰਾਇ ਮਸੰਦਾ ਨੂੰ ਮੌਕਾ ਮਿਲ ਗਿਆ ਰਾਮ ਰਾਇ ਦੀ ਦੇਹੀ ਨੂੰ ਅਗਲਾ ਦੇਈਏ ਤੇ ਆਪਾਂ ਖੁਦ ਗੁਰੂ ਬਣੀਏ ਇਹ ਵਿਚਕਾਰ ਰੋੜ ਹੈ ਇਹਨੂੰ ਹਟਾਓ ਅਰਥੀ ਸਜਾ ਲਈ ਅਰਥੀ ਕੱਢਣ ਲੱਗੇ ਰਾਮ ਰਾਏ ਦੀ ਪਤਨੀ ਜ਼ਾਰੋ ਜ਼ਾਰ ਰੋਂਦੀ ਏ ਦੁਸ਼ਟੋ ਇੱਕ ਹਫਤਾ ਤੋਂ ਉਡੀਕ ਕਰੋ ਅੱਜ ਤੇ ਤਿੰਨ ਦਿਨ ਹੋਏ ਨੇ ਮੈਨੂੰ ਕਹਿ ਗਏ ਨੇ ਸੱਤ ਦਿਨਾਂ ਬਾਅਦ ਮੈਂ ਆਵਾਂ ਉਡੀਕ ਕਰੋ ਨਹੀਂ ਇਹ ਮਰ ਗਏ ਨੇ ਇਹ ਮਰ ਗਏ ਬੜੇ ਉਸਨੇ ਤਰਲੇ ਪਾਏ ਬੜੇ ਉਸਨੇ ਰੋਦਨ ਕੀਤਾ ਮਸੰਦਾਂ ਦੀ ਤਾਕਤ ਲੈ ਗਏ ਸ਼ਮਸ਼ਾਨ ਘਾਟ ਅਗਲਾ ਦਿੱਤੀ ਅੱਧਾ ਸਰੀਰ ਜਲ ਗਿਆ राम राय ਦਾ ਸੂਖਸ਼ਮ ਸਰੀਰ ਆਇਆ। ਪਰ ਪਿੰਜਰਾ ਜਲ ਚੁਕਿਆ ਸੀ। ਘਰ ਜਲ ਚੁਕਿਆ ਸੀ। ਘਰ ਰਹਿਣ ਦੇ ਲਾਇਕ ਨਹੀਂ ਰਿਹਾ ਸੀ। ਫਿਰ ਵੀ ਉਸ ਸੂਖਸ਼ਮ ਸਰੀਰ ਨੇ ਅਸਤੂਲ ਸਰੀਰ ਦੇ ਵਿੱਚ ਪ੍ਰਵੇਸ਼ ਕਰਨ ਦੀ ਪੂਰੀ ਕੋਸ਼ਿਸ਼ ਕੀਤੀ। ਅੱਗ ਉਸ ਸੂਖਸ਼ਮ ਸਰੀਰ ਨੂੰ ਨਹੀਂ ਸਾੜਦੀ। ਪਾਣੀ ਨਹੀਂ ਡੋਗਦਾ। ਉਸ ਸਰੀਰ ਦੇ ਵਿੱਚ ਪ੍ਰਵੇਸ਼ ਕਰਕੇ ਰਾਮ ਰਾਏ ਉੱਚੀ ਆਵਾਜ਼ ਦੇ ਚ ਬੋਲੇ ਦੁਸਤੋ ਮਸੰਦੋ ਤੁਸੀਂ ਮੈਨੂੰ ਜ਼ਿੰਦਾ ਸਾੜਿਆ ਗੁਰੂ ਤੁਹਾਨੂੰ ਜ਼ਿੰਦਾ ਸਾੜੇ ਤੁਸੀਂ ਮੈਨੂੰ ਜ਼ਿੰਦਾ ਜਲਾ ਦਿੱਤਾ ਹੈ ਗੁਰੂ ਤੁਹਾਨੂੰ ਜ਼ਿੰਦਾ ਜਲਾਏਗਾ ਕਿੰਨਾ ਸਾਰਿਆਂ ਹੀ ਮਸੰਦਾ ਨੂੰ ਡੇਰਾ ਦੌਨ ਦੇ ਚ ਜ਼ਿੰਦਾ ਜਲਾਇਆ ਗਿਆ ਇਸ ਇਸ ਤਰ੍ਹਾਂ ਦੀ ਅਨੇਕਾਂ ਘਟਨਾਵਾਂ ਆਪਾਂ ਜਿੰਨੇ ਬੈਠੇ ਨੇ ਇਤਨੇ ਸਤਸੰਗ ਦੇ ਚ ਸੂਖਸ਼ਮ ਸਰੀਰ ਹੋਣਗੇ ਇਤਨੇ ਹੋਣ ਕਿਹੜੇ ਸੂਖਸ਼ਮ ਸਰੀਰ ਪ੍ਰਥਮ ਤੇ ਉਹ ਸਿੱਧ ਪੁਰਸ਼ ਜੋ ਇਸ ਅਸਥੂਲ ਦੇਹੀ ਦੇ ਚਿਦਰੇ ਵੀ ਹੋਣ ਤੇ ਕਿਸੇ ਸਤਸੰਗ ਨੂੰ ਮਨ ਭਾਉਂਦਾ ਉਹ ਦੇਖ ਲੈਣ ਦੂਰ ਹੋਣ ਇਸ ਸਰੀਰ ਨਾਲ ਪਹੁੰਚਣਾ ਬੜਾ ਔਖਾ ਹੋਵੇ ਸੂਖਸ਼ਮ ਸਰੀਰ ਕਢ ਲੈਣ ਨੂੰ ਪਹੁੰਚ ਪ੍ਰਥਮ ਦੂਸਰਾ ਜਿਨ੍ਹਾਂ ਦੀ ਮੌਤ ਹੋ ਗਈ ਸਰੀਰ ਦੀ ਮੌਤ ਹੋ ਗਈ ਇਹਦੀ ਮੌ ਇਹ ਢੇਢੇਰੀ ਹੋ ਜਾਂਦਾ ਮਿੱਟੀ ਹੋ ਜਾਂਦਾ ਸੁਕਸ਼ਮ ਸਰੀਰ ਨਾਲ ਜਲਾਇਆ ਜਾਂਦਾ ਇਹਨਾਂ ਢੇਢੇਰੀ ਹੁੰਦਾ ਆਹ ਹਾਲਾਤ ਦੇ ਸਰੀਰ ਦੀ ਮ੍ਰਿਤੂ ਤੋਂ ਬਾਅਦ ਸੁਕਸ਼ਮ ਸਰੀਰ 13 ਦਿਨਾਂ ਦੇ ਅੰਦਰ ਕਿਧਰੇ ਨਾ ਕਿਧਰੇ ਗਰਬ ਦੇ ਵਿੱਚ ਪ੍ਰਵੇਸ਼ ਕਰ ਜਾਂਦਾ ਹੈ ਹਰ ਵਕਤ ਮੌਤ ਹੋ ਰਹੀ ਹੈ ਹਰ ਵਕਤ ਗਰਬ ਦੇ ਵਿੱਚ ਪ੍ਰਵੇਸ਼ ਕਰਨ ਦੀ ਸਹੂਲiyet ਸੰਸਾਰ ਵਿੱਚ ਮੌਜੂਦ ਹੈ 13 ਦਿਨਾਂ ਦੇ ਅੰਦਰ ਅੰਦਰ ਇਹ ਸੂਕਸ਼ਮ ਦੇਹੀ ਕਿਧਰੇ ਨਾ ਕਿਧਰੇ ਪ੍ਰਵੇਸ਼ ਕਰ ਜਾਂਦੀ ਹੈ ਜੋ ਆਮ ਸਾਧਾਰਨ ਲੋਕ ਨੇ ਸਾਧਾਰਨ ਕਿਸ ਨੂੰ ਕਹੋਗੇ ਸੱਚ ਵੀ ਬੋਲਦੇ ਰਹੇ ਝੂਠ ਵੀ ਬੋਲਦੇ ਰਹੇ ਪੁੰਨ ਵੀ ਕਰਦੇ ਰਹੇ ਪਾਪ ਵੀ ਕਰਦੇ ਰਹੇ ਸੰਤ ਸੰਗ ਵੀ ਕਰਦੇ ਰਹੇ ਕੋ ਸੰਗਤ ਵੀ ਕਰਦੇ ਰਹੇ ਸਨ ਕੇ ਗੁਰਬਾਣੀ ਦੀ ਕਹਾ ਵੀ ਸੁਣੀਏ ਗੁਰਬਾਣੀ ਦਾ ਪਾਠ ਵੀ ਕਰੀਏ ਗੰਦੇ ਗੀਤ ਵੀ ਅਲਾਪੀਏ ਇੱਕਦਮ ਅੱਗੇ ਚਲਦੇ ਰਹੇ ਇੱਕ ਕਲਮ ਪਿੱਛੇ ਚਲਦੇ ਰਹੇ ਨਾ ਅੱਗੇ ਗਏ ਨਾ ਪਿੱਛੇ ਗਏ ਉੱਥੇ ਦੇ ਉੱਥੇ ਇਹਨਾਂ ਨੂੰ ਸਾਧਾਰਨ ਕਹਿੰਦੇ ਆ ਇਹ 13 ਦਿਨਾਂ ਦੇ ਅੰਦਰ ਕਿਤੇ ਨੇ ਨਾ ਕਿਧਰੇ ਗਰਭ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਜਿਹੜੇ ਅਸਾਧਾਰਨ ਸਾਧਾਰਨ ਨਹੀਂ ਹੈ ਅਸਾਧਾਰਨ ਅਸਾਧਾਰਨ ਕੌਣ بڑا ਭਜਨ ਕੀਤਾ ਹੈ بڑا ਨਾਮ ਜਪੇ ਬੜੀ ਸੇਵਾ ਕੀਤੀ ਹੈ ਬੜੀ ਬੰਦਗੀ ਕੀਤੀ ਹੈ मोक्ष गति तक नहीं पहुंच सके दर तक नहीं पहुंच सके घर तक नहीं पहुंच सके रस्ते च दर रह समझ नहीं सी समझ से घर दी समझ नहीं सी समझ से फिर क्यों नहीं पहुंचे वाट लंबी पेंडा बिखड़ा है ती आखोगे वह रस्ता है। ਹੁਣ ਮੈਂ ਅਰਜ਼ ਕਰਾਂ ਉਹ ਚੱਲਣ ਦੇ ਨਾਲ ਹੀ ਰਸਤਾ ਬਣਦਾ ਹੁਜ ਕੋਈ ਨਹੀਂ ਹੁਜ ਕੋਈ ਨਹੀਂ ਦੋ ਪੰਕਤੀਆਂ ਮੈਂ ਤੁਹਾਨੂੰ ਸਰਵਨ ਕਰਾਵਾਂ ਗੁਰਮੁਖ ਖੋਜ ਅਗਮ ਹੈ ਜਿਉਂ ਜਲ ਅੰਦਰ ਮੀਨ ਫਿਰੰਦਾ ਗੁਰਮੁਖ ਖੋਜ ਅਲਕ ਹੈ ਜਿਉਂ ਆਕਾਸ਼ੇ ਪੰਖ ਉਡੰਦਾ ਮੱਛੀ ਜੈਸੇ ਪਾਣੀ ਵਿੱਚ ਚਲਦੀ ਏ ਉਹਦੇ ਚੱਲਣ ਨਾਲ ਰਸਤਾ ਬਣਦਾ ਹੁਜ ਕੋਈ ਰਸਤਾ ਨਹੀਂ ਕੋਈ ਰਸਤਾ ਚਲਦੀ ਏ ਤੇ ਰਸਤਾ ਬਣਦਾ ਹੁਜ ਨਹੀਂ ਪੰਛੀ ਆਕਾਸ਼ ਦੇ ਜਦ ਉੱਡਦਾ ਹੈ ਉੜਦੇ ਇਮਾਰਤ ਬਣਦਾ ਹੈ ਉਂਝ ਕੋਈ ਮਾਰਗ ਨਹੀਂ ਗੁਰਮੁਖ ਅਵੇਆਸੀ ਜੈਸੇ ਵਾਹਿਗੁਰੂ ਵਾਹਿਗੁਰੂ ਜਪਦਾ ਹੈ ਜਪਣ ਨਾਲ ਰਸਤਾ ਬਣਦਾ ਹੈ ਉਂਝ ਕੋਈ ਰਸਤਾ ਨਹੀਂ ਕੋਈ ਰਸਤਾ ਜਪਨੇ ਰਸਤਾ ਬਣਿਆ ਗੁਰਮੁਖ ਖੋਜ ਅਗਮ ਹੈ ਜਿਵੇਂ ਜਲ ਅੰਦਰ ਮੀਨ ਫਿਰੰਦ ਮੱਛੀ ਚਲਪਈ ਰਸਤਾ ਬਣਦਾ ਹੈ ਇਨੇ ਜਦ ਆਰੰਭ ਕਰ ਦਿੱਤਾ ਹੈ ਅਮਰਤ ਵੇਲੇ ਵਾਹਿਗੁਰੂ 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 ਕਿ ਜਪਨਾ ਵਿਅਰਥ ਨਹੀਂ ਜਾਏਗਾ ਇੱਕ ਤਿਲ ਨਹੀਂ ਬਣਨੇਗਾ ਲੈ ਵਿਅਰਥ ਨਹੀਂ ਜਾਏਗਾ ਰਸਤਾ ਬਣੇ ਇਹ ਗੱਲ ਵਖਰੀ ਹੈ ਕਿ ਜੀਵਨ ਰਸਤੇ 'ਚ ਹੀ ਰਹਿ ਜਾਏ ਜਾਂ ਘਰ ਪਹੁੰਚੇ ਜਿਹੜੇ ਚੱਲਤੇ ਪੈ ਪਰ ਰਸਤੇ 'ਚ ਹੀ ਰਹਿ ਗਏ ਘਰ ਤੱਕ ਨਾ ਪਹੁੰਚੇ ਇਹਨਾਂ ਨੂੰ ਅਸਾਧਾਰਨ ਕਹਿੰਦੇ ਹੈ ਇਹ ਸਾਧਾਰਨ ਲੋਕ ਨਹੀਂ ਨੇ ਅਸਾਧਾਰਨ ਨੇ ਇਹ ਸੂਖਸ਼ਮ ਦੇਹੀ ਬਹੁਤ ਜਲਦ ਜਨਮ ਨਹੀਂ ਲੈਂਦੀ ਇਹ ਸੂਖਸ਼ਮ ਸਰੀਰ ਬਖੇਤੀ ਗਰਭ ਦੇ ਚ ਪ੍ਰਵੇਸ਼ ਨਹੀਂ ਕਰਦਾ ਕਿਉਂ ਜਿਤਨੀ ਵਾਟ ਇਸਨੇ ਤੈ ਕੀਤੀ ਹੈ ਚਲ ਚਲ ਕੇ ਇਤਨੇ ਸੰਸਕਾਰਾਂ ਵਾਲੀ ਕੋਈ ਮਾਂ ਹੋਵੇ ਤਾਂ ਗਰਭ ਦੇ ਚ ਪ੍ਰਵੇਸ਼ ਕਰਨਗੇ ਵਰਨਾ ਨਹੀਂ ਇਸ ਤਰ੍ਹਾਂ ਦੀ ਕੋਈ ਮਾਂ ਜਿਹੜੇ ਉਹਨਾਂ ਕੋਲ ਸੰਸਕਾਰ ਨੇ ਚੱਲ ਚੱਲ ਕੇ ਜੋ ਉਹਨਾਂ ਨੂੰ ਅਨੁਭਵ ਮਿਲੇ ਦੂਸਰੇ ਅਸਾਧਾਰਨ ਕੌਮ ਜਿਵੇਂ 8 ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ ਔਰੰਗਜ਼ੇਬ ਆਪਣੇ ਤਿੰਨ ਭਰਾਵਾਂ ਨੂੰ ਮਾਰ ਕੇ ਭਤੀਜਿਆਂ ਨੂੰ ਮਾਰ ਕੇ ਆਪਣੇ ਪੇਹੁ ਨੂੰ ਜੇਲ੍ਹ ਦੇ ਚ ਭਾ ਕੇ ਸਿੰਘਾਸਣ ਤੇ ਬੈਠਾ ਹੈ ਇਹ ਕੰਮ ਕੋਈ ਉਹ ਕਰ ਸਕਦਾ ਜਿਹਦੇ ਕੋਲ ਦਿਲ ਨਹੀਂ ਪੱਥਰ ਹੋਵੇ ਦਿਮਾਗ ਨਾ ਜੜ ਹੋਵੇ ਮਨੁੱਖ ਨਾ ਵੈਸ਼ੀ ਹੋਵੇ ਦਰਿੰਦਾ ਹੋਵੇ ਉਹ ਕਰ ਸਕਦਾ ਬਤੀਜਿਆਂ ਨੂੰ ਵੀ ਮਾਰ ਦੋ ਭਰਾਵਾਂ ਨੂੰ ਵੀ ਮਾਰ ਦੋ ਬੁੱਢੇ ਪਿਓ ਨੂੰ ਵੀ ਜੇਲ੍ਹ ਦੇ ਤੜਪਾ ਕੇ ਮਾਰੋ ਵੱਡੀ ਭੈਣ ਜਹਾਂ ਆਰਾ ਆਈ ਉਹਨੂੰ ਜਦ ਪਤਾ ਚਲਿਆ ਕਿ ਦਾਰੇ ਨੂੰ ਵੀ ਮਾਰ ਦਿੱਤਾ ਸੁਣਿਆ ਸੀ ਉਸਨੇ ਪਹਿਲੇ ਸੁਜਾਨ ਨੂੰ ਮਾਰ ਦਿੱਤਾ ਮੁਰਾਦ ਨੂੰ ਮਾਰ ਦਿੱਤਾ ਪਰ ਜਦ ਹੁਣ ਪਤਾ ਚਲਿਆ ਦਾਰੇ ਨੂੰ ਵੀ ਮਾਰ ਦਿੱਤਾ दारा बड़ा नेक तबीयत इंसान से दाने मिजाज से और ज्ञानी से शायर से कवि से विद्वान से सूफी फकीर ज्यादा संगत बच फकीर तबीयत इंसान से जहां आ रहा है वी भैंड इस ग्रह बड़ा प्यार करती बड़िया दुआव देती सी तो खुदा दे मार्ग से चलें खुदा तेनों अपने घर तक पहुँचावे ਤੈਨੂੰ ਪੂਰੇ ਬਹੁਤ ਹਾਸਲ ਹੋਵੇ ਪਰ ਜਦ ਪਤਾ ਚਲਿਆ ਬੜੀ ਬੇਦਰਦੀ ਨਾਲ ਔਰੰਗਜ਼ੇਬ ਨੇ ਦਾਰੇ ਨੂੰ ਵੀ ਕਤਲ ਕਰ ਦਿੱਤਾ ਰੋਂਦੀ ਹੋਈ ਆਈ ਔਰੰਗਜ਼ੇਬ ਕੋਲ ਪਹਿਲੇ ਤੇ ਬੜੀ ਤਾੜਨਾ ਕੀਤੀ ਮੂਰਖਾ ਤੂੰ ਇਹ ਕੀ ਕੀਤਾ ਮਾਸੂਮ ਬੇਰਾ ਖੁਦਾ ਤਰਸ ਬੇਰਾ ਖੁਦਾ ਸ਼ਨਾਸ ਜੋ ਸੀ ਔਰ ਬੜਾ ਸਹਿਜ ਦਿਲਬੰਦਾ ਫਿਆਜ਼ ਦਿਲਵੰਦਾ ਬੜਾ ਦਾਨੀ مزاج ਦਾ ਤੋਂ ਉਹਨਾਂ ਨੂੰ ਵੀ ਮਾਰ ਦਿੱਤਾ ਕਹਿਣ ਅੰਦਰ ਇਤਨਾ ਜੋਸ਼ ਆਇਆ ਜਹਾਂ ਆਰਾ ਨੇ ਹੱਥ ਚੁਕ ਲਿਆ ਔਰੰਗਜ਼ੇਬ ਨੂੰ ਮਾਰਨ ਵਾਸਤੇ ਇਹ ਤੋਂ ਕੀ ਕੀਤਾ ਔਰੰਗਜ਼ੇਬ ਨੇ ਉਸੇ ਵਕਤ ਉਹਦੀ ਗੁੱਤ ਪਕੜੀ ਘਸੀਟ ਕੇ ਲੈ ਗਿਆ ਜਿਸ ਕਮਰੇ ਦੇ ਚ ਪਿਓਰ ਬੰਦ ਸੀ ਨਾਲ ਦੇ ਕਮਰੇ ਚ ਉਹਨੂੰ ਬੰਦ ਕੀਤਾ 7 ਸਾਲ ਵਿਚਾਰੀ ਜੇਲ੍ਹ ਦੇ ਚ ਰਹੀ ਇਹ ਕੰਮ ਕੋਈ ਹੋ ਕਰ ਸਕਦਾ ਜਿਹਦੇ ਕੋਲ ਦਿਲ ਨਹੀਂ ਪੱਥਰ ਹੋਵੇ ਜੇ ਦੇ ਕੋਲ ਦਿਮਾਗ ਨਹੀਂ ਸਿਰਫ ਜੜ ਬੋਸਾ ਹੋਵੇ ਕੁਝ ਵੀ ਕੁਝ ਵੀ ਐਸੇ ਮਨੁੱਖਾਂ ਦਾ ਜਲਦੀ ਜਨਮ ਨਹੀਂ ਹੁੰਦਾ ਇਟਲਰ ਜੈਸੇ ਦਾ ਜਲਦੀ ਜਨਮ ਨਹੀਂ ਹੁੰਦਾ ਹਰਨਾਕਸ਼ ਜੈਸੇ ਦਾ ਜਲਦੀ ਜਨਮ ਨਹੀਂ ਹੁੰਦਾ ਕਿਤਨਾ ਮੋੜ ਕਿਤਨਾ ਚੇਤ ਪਸ਼ਵਾਨ ਨੂੰ ਮਾਰ ਕਰ ਗਿਆ 7 ਸਾਲ ਦੇ ਪ੍ਰਹਿਲਾਦ ਨੂੰ 마ਸੂਮ ਬੱਚਾ ਹੈ ਅਰਾਕਸ਼ ਕਹਿੰਦਾ ਤੂੰ ਜਪਿਆ ਕਰ ਜਲ ਹਰਨਾਕਸ਼ ਫਲ ਹਰਨਾਕਸ਼ ਤਾਂ ਕਿ ਤੈਨੂੰ ਵੇਖ ਕੇ ਹੋਰ ਬੱਚੇ ਵੀ ਜਪਨ ਇਸੀ ਨਿਰੰਕਾਰ ਹੋ ਕੇ ਦੁਨੀਆਂ ਦੇ ਚ ਜਾਣੇ ਜਾਈਏ ਨਿਰੰਕਾਰ ਹੋਣ ਦੀ ਤੋਫੀਕ ਮਨੁੱਖ ਨੂੰ ਨਿਰੰਕਾਰ ਨੇ ਦਿੱਤੀ ਹੈ ਜਨਨਲ ਸੁਣਨਾ ਨਿਰੰਕਾਰ ਹੋਣ ਦੀ ਉਮੰਗ ਤੇ ਤੜਪ ਵੀ ਮਨੁੱਖ ਨੂੰ ਦਿੱਤੀ ਹੈ ਮਨੁੱਖ ਐਸਾ ਜੀਵਨ ਚਾਹਦਾ ਜੇ ਦੇ ਚ ਮੌਤ ਨਾ ਹੋਵੇ ਐਸਾ ਜੀਵਨ ਕੇਵਲ ਪ੍ਰਮਾਤਮਾ ਕੋਲ ਹੈ ਜਿਹਦੇ ਕੋਲ ਮੌਤ ਨਹੀਂ ਮਨੁੱਖ ਐਸਾ ਰਸ ਚਾਹੁੰਦਾ ਜੋ ਕਦੀ ਬੇਰਸ ਨਾ ਹੋਵੇ ਤੋ ਐਸਾ ਮਹਾ ਰਸ ਤੇ ਪਰਮਾਤਮਾ ਹੈ ਮਨੁੱਖ ਐਸਾ ਸੁਖ ਚਾਹੁੰਦਾ ਹੈ ਜੋ ਕਦੀ ਦੁੱਖ ਦੇ ਚ ਨਾ ਬਦਲੇ ਐਸਾ ਸੁਖ ਤੇ ਕੇਵਲ ਪਰਮਾਤਮਾ ਮਨੁੱਖ ਐਸੀ ਸ਼ਕਤੀ ਚਾਹੁੰਦਾ ਹੈ ਜੋ ਕਦੀ ਕਮਜ਼ੋਰੀ ਦੇ ਚ ਨਾ ਬਦਲੇ ਉਸ ਮਹਾ ਸ਼ਕਤੀ ਦਾ ਨਾਂ ਹੀ ਤੇ ਪਰਮਾਤਮਾ ਹੈ ਔਰ ਕੀ ਹੈ ਮਨੁੱਖ ਪਰਮਾਤਮਾ ਹੋਣਾ ਚਾਹੁੰਦਾ ਹੈ ਹੋਣਾ ਚਾਹੁੰਦਾ ਪਰਮਾਤਮਾ ਹੋਣ ਦੀ ਸੌਗਾਤ ਪਰਮਾਤਮਾ ਨੇ ਹਰ ਮਨੁੱਖ ਨੂੰ ਦਿੱਤੀ ਹੈ ਹਰ ਇੱਕ ਨੂੰ ਦਿੱਤੀ ਹੈ ਕਿਸ ਤਰ੍ਹਾਂ ਪਰਮਾਤਮਾ ਵੇਖਦਾ ਹੈ ਸਭ ਕੁਝ ਵੇਖਦਾ ਹੈ ਮਨੁੱਖ ਵੀ ਵੇਖਦਾ ਹੈ ਇਹ ਗੱਲ ਵੱਖਰੀ ਹੈ ਸਭ ਕੁਝ ਨੂੰ ਵੇਖਣ ਦੀ ਤੌਫੀਕ ਨਹੀਂ ਪਰ ਵੇਖਦਾ ਪਰਮਾਤਮਾ ਸੁਣਦਾ ਹੈ ਵੇਖਤ ਸੁਨਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੋਰੀ ਦੇ ਸਦਾ ਵੇਖਦਾ ਪਿਆ ਸਭ ਨੂੰ ਵੇਖਦਾ ਪਿਆ ਸਭ ਨੂੰ ਸੁਣਦਾ ਪਿਆ ਸਦਾ ਸੁਣਦਾ ਪਿਆ ਠਾਕਰ ਹਮਰਾ ਸਦ ਬੋਲੰਤਾ ਸਦਾ ਬੋਲਦਾ ਪਿਆ ਔਰ ਉਹਦਾ ਬੋਲ ਸਾਰੀ ਦੁਨੀਆ ਦੇ ਜਗੁੰਜਰੇ ਆਨਾਹਦਨਾ ਮਨੁੱਖ ਵੀ ਸੁਣਦਾ ਵੇਖਦਾ ਹੈ ਮਨੁੱਖ ਵੀ ਸਮਝਦਾ ਹੈ ਪਰ ਸੀਮਤ ਹੈ ਮਨੁੱਖ ਵੀ ਜਾਣਦਾ ਹੈ ਪਰ ਸੀਮਤ ਹੈ ਇਹ ਅਸੀਮ ਹੋਣਾ ਚਾਹਦਾ ਹੈ ਅਸੀਮ ਤੋਂ ਕੇਵਲ ਪ੍ਰਮਾਤਮਾ ਹੀ। ਮਨੁੱਖ ਪ੍ਰਮਾਤਮਾ ਹੋਣਾ ਚਾਹਦਾ ਹੈ ਪ੍ਰਮਾਤਮਾ ਹੋਣ ਦੀ ਇਸ ਦੇ ਅੰਦਰ ਭੁੱਖ ਹੈ ਔਰ ਇੰਜ ਕਹਿ ਲੋ ਸ਼ਾਇਦ ਪ੍ਰਮਾਤਮਾ ਨਹੀਂ ਪਾਈ। ਔਰ ਐਸਾ ਹੋ ਸਕੇ ਪ੍ਰਮਾਤਮਾ ਹੋ ਸਕੇ ਐਸੀ ਤੋਫੀਕ ਵੀ ਪ੍ਰਮਾਤਮਾ ਨੇ ਦਿੱਤੀ ਹੈ। ਸ਼ਾਇਦ ਇਸੇ ਵਾਸਤੇ ਜ਼ਫਰ ਕਹਿੰਦਾ ਹੈ ਬਨਾਇਆ اے ਜ਼ਫਰ ਖਾਲਕ ਨੇ ਕਬ ਇਨਸਾਨ ਸੇ ਬੜ ਕੇ ਮਨੁੱਖ ਕੋ ਦੇਵ ਕੋ ਜਨ ਕੋ ਪਰੇ ਕੋ ਊਰੇ ਗਿਲ ਮਾ ਮਨੁੱਖ ਤੋਂ ਵੱਧ ਪਰਮਾਤਮਾ ਨੇ ਕਿਸੇ ਨੂੰ ਨਹੀਂ ਬਣਾਇਆ ਕਿਉਂਕਿ ਮਨੁੱਖ ਦਾ ਹੀ ਭਵਿਸ਼ ਹੈ ਪਰਮਾਤਮਾ ਹੋਣਾ ਪਸ਼ੂਆਂ ਦਾ ਭਵਿਸ਼ ਅਜੇ ਮਨੁੱਖ ਹੋਣਾ ਹੈ ਬਨਸਪਤੀ ਦਾ ਭਵਿਸ਼ ਅਜੇ ਪਸ਼ੂ ਹੋਣਾ ਹੈ ਪਥਰਾਂ ਦਾ ਭਵਿਸ਼ ਤੇ ਅਜੇ ਬਨਸਪਤੀ ਹੋਣਾ ਹੈ ਕੇਵਲ ਮਨੁੱਖ ਦਾ ਭਵਿਸ਼ ਹੈ ਪਰਮਾਤਮਾ ਹੋਣਾ ਫਿਰ ਵੀ ਦਾ ਮੈਂ ਨਾ ਪਿੱਛਿਆ ਇਸ ਸਾਲ ਦੇ ਜੋ ਲੰਘੇ ਮੈਂ ਕਾਨਪੁਰ ਦੇ ਸੀ ਸੱਜਣ ਮਿੱਤਰ ਨਾਲ ਸਨ ਹੋਰ ਤਾਂ ਵੇਲੇ ਮੈਨੂੰ ਤੇਨੇੰਪਿਆ ਘਰਾਂ ਤੇ ਫੋਨ ਆਈ ਦਿੱਲੀ ਮੈਂ ਕਿ ਖੈਰ ਹੋਵੇ ਸਹੀ ਐ ਅੰਮ੍ਰਿਤ ਵੇਲੇ 4:30 ਹੋ ਜੇ ਕਿ ਕੌਣ ਫੋਨ ਕਰ ਰਿਹਾ ਦਿੱਲੀ ਤੋਂ ਇੱਕ ਨੌਜਵਾਨ ਪਛਣਾ ਚਾਹੁੰਦਾ ਮੈਨੂੰ ਕੋਈ ਮਸਕੀਨ ਜੀ ਸੁਣਿਆ ਤੁਸੀਂ ਭਵਿਸ਼ਵਕਤਾ ਭਵਿਸ਼ ਜਾਣਦੇ ਹੋ ਮੈਂ ਕਹਾ ਜਾਣਨਾ ਭਵਿਸ਼ ਜਾਣਨਾ ਭਾਵੇਂ ਸੇ ਜਾਣਨਾ ਕਹਿੰਦੇ ਵਿਅਕਤੀ ਇਹਨਾਂ ਤੁਸੀਂ ਆ ਰਹੇ ਹੋ ਨਾ ਦਿੱਲੀ ਕੀ ਬਾਈ ਸੰਤ ਬਾਬਾ ਅਤਰ ਸਿੰਘ ਜੀ ਦੀ ਵਰਸੀ ਤੇ ਮੈਂ ਪਹੁੰਚਣਾ ਸੀ ਤੁਸੀਂ ਆ ਰਹੇ ਹੋ ਅਸੀਂ ਪੋਸਟਰ ਪਰ ਇਹਨੇ ਅਸੀਂ ਤੁਹਾਡੇ ਕੋਲ ਆਵਾਂਗੇ ਆਪਣਾ ਭਵਿਸ਼ ਜਾਣਨ ਵਾਸਤੇ ਮੈਂ ਕਹੋ ਦੋਤੇ ਗੱਲ ਬਹੁਤ ਲੰਬੀ ਹੋ ਜਾਏਗੀ ਬਹੁਤ ਦਿਨ ਪੈਣੇ ਮੈਂ ਤੁਹਾਨੂੰ ਹੁਣੇ ਹੀ ਭਵਿਸ਼ ਦੱਸ ਦਿੰਦਾ ਤੁਸੀਂ ਹੁਣੇ ਹੀ ਕੁਝ ਲੋ ਕਹਿੰਦੇ ਹੁਣੇ ਹੀ ਦੱਸ ਦੇਓਗੇ ਫੋਨ ਤੇ ਦੱਸ ਦੇਓਗੇ ਮੈਂ ਕਹ ਹੁਣੇ ਹੀ ਦੱਸ ਦਿਆਂ ਤੋ ਮੇਰਾ ਭਵਿਸ਼ਯ ਕੀ ਹੈ ਮੈਂ ਕੇਵਲ ਤੇਰਾ ਹੀ ਨਹੀਂ ਤੇਰੇ ਸਾਰੇ ਪਰਿਵਾਰ ਦਾ ਸਾਰੇ ਸੰਸਾਰ ਦੇ ਮਨੁੱਖਾਂ ਦਾ ਇੱਕੋ ਹੀ ਭਵਿਸ਼ਯ ਪਰਮਾਤਮਾ ਹੋਣਾ ਔਰ ਕੋਈ ਭਵਿਸ਼ਯ ਚੰਗਾ ਪਰਿਵਾਰ ਮਿਲ ਗਿਆ ਤ੍ਰਿਪਤੀ ਨਹੀਂ ਮਿਲੇਗੀ ਚੰਗਾ ਕਾਰੋਬਾਰ ਮਿਲ ਗਿਆ ਪ੍ਰੇਸ਼ਾਨੀਆਂ ਨਹੀਂ ਜਾਣਗੀਆਂ ਬੜੀ ਧਨ ਸੰਪਦਾ ਮਿਲ ਗਈ ਰੈਣ ਨੂੰ ਉੱਚਾ ਮੈਲ ਮਕਾਨ ਮਿਲ ਗਿਆ ਬੇਚੈਨੀ ਨਹੀਂ ਜਾਏਗੀ ਬੜਾ ਬੈਂਕ ਬੈਲੈਂਸ ਹੋ ਗਿਆ ਲੋਟਾਂ ਦੇ ਅੰਬਾਰ ਲੱਗੇ ਨੇ ਬਿਆਕੁਲਤਾ ਨਹੀਂ ਜਾਏਗੀ ਦੁੱਖ ਨਹੀਂ ਜਾਏਗਾ ਦੁੱਖ ਨਹੀਂ ਜਾਏਗਾ ਬੇਚੈਨੀ ਨਹੀਂ ਜਾਏਗੀ ਪਰੇਸ਼ਾਨੀ ਨਹੀਂ ਜਾਏਗੀ ਚਿੰਤਾ ਨਹੀਂ ਜਾਏਗੀ ਇਹ ਸਭ ਕੁਝ ਉਦੋਂ ਮਿਟਣਗੇ ਜਿਸ ਦਿਨ ਪ੍ਰਮਾਤਮਾ ਮਿਲੇ ਉਸ ਤੋਂ ਪਹਿਲੇ ਦੁੱਖ ਵੀ ਬਣਿਆ ਰਹੇਗਾ ਸੰਤਾਪ ਵੀ ਬਣਿਆ ਰਹੇਗਾ ਕੀ ਹੋਇਆ ਤੂੰ ਚੋਟੀ ਦਾ ਧੰਨਵਾਦ ਦੁੱਖ ਵੀ ਬਣਿਆ ਰਹੇਗਾ ਚਿੰਤਾ ਵੀ ਬਣੀ ਰਹੇਗੀ ਕੀ ਹੋਇਆ ਤੂੰ ਦਾਰਸ਼ਨਿਕ ਤੇ ਫਿਲਾਸਫਰ ਹੋ ਗਿਆ ਦੁੱਖ ਵੀ ਬਣਿਆ ਰਹੇਗਾ ਕਲੇਸ਼ ਵੀ ਬਣਿਆ ਰਹੇਗਾ ਕੀ ਹੋਇਆ ਤੂੰ ਬਹੁਤ ਵੱਡਾ ਸ਼ਕਤੀਸ਼ਾਲੀ ਰਾਜਨੈਤਿਕ ਹੋ ਜਾ ਧਨਵਾਨ ਹੋ ਜਾ ਕੀ ਹੋਇਆ ਤੇਰਾ ਮਹਿਲ ਉੱਚਾ ਹੋ ਗਿਆ ਮਕਾਨ ਬਹੁਤ ਵੱਡਾ ਹੋ ਗਿਆ ਦਿਲ ਦੀ ਬਿਆਕੁਲਤਾ ਨਹੀਂ ਜਾਏਗੀ ਇਹ ਸਭ ਕੁਝ ਉਸ ਦਿਨ ਮਿਟੇਗਾ ਜਿਸ ਦਿਨ ਤੋਂ ਪਰਮਾਤਮਾ ਹੋ ਜਾਏਗਾ ਹਰ ਜਨ ਐਸਾ ਚਾਹੀਏ ਜੈਸਾ ਅਰੇ ਹੋਏ ਭਗਤ ਕਬੀਰ ਐਲਾਨੀਆਂ ਕਹਿੰਦੇ ਨੇ ਬਿਗਰਿਓ ਕਬੀਰ ਆ ਰਾਮ ਧੁਆਈ ਸਾਚ ਬਯੋ ਅਨਕਤੇ ਨ ਜਾਇ ਕਹਿੰਦਾ ਸੰਤਾਂ ਦੀ ਸੰਗਤ ਦੇ ਅਪਾ ਐਸੇ ਤਬਦੀਲ ਹੋਏ ਕੀ ਹੋ ਗਏ ਸੱਚ ਹੋ ਗਏ ਹੁਣ ਸੱਚ ਤੇ ਪਰਮਾਤਮਾ ਤੋ ਕਬੀਰ ਕਹਿੰਦੇ ਨਾ ਹੋਵੇਗਾ ਪਰਮਾਤਮਾ ਸੱਚ ਆਪਾਂ ਵੀ ਸੱਚ ਹੋ ਗਏ ਤੈਨ ਨਾਲ ਸੁਣੋ बिगरे ओ कवीरा राम दुहाई साच भयो अनकते न जाई मैं सच हो गया अब तो जाय चढ़े सिंहासन मिले हैं सारंग पानी राम कवीरा एक बहे हैं कोई ना सखे पहचाने मैं क सारे मनुखاں ਦਾ ਇੱਕੋ ਹੀ ਭਵਿਸ਼ਯ राम हो जाना भगवान हो जाना